ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਡੱਲੇਵਾਲ ਸਾਹਿਬ ਉਣੰਜਾ ਦਿਨ ਹੋ ਚੁੱਕੇ ਨੇ ਮਰਨ ਵਰਤ ਤੇ ਬੈਠੇ ਹੋਏ ਆ, ਔਰ ਡੱਲੇਵਾਲ ਸਾਹਿਬ ਨੂੰ ਲੈ ਕੇ ਇੱਕ ਐਸਾ ਸੱਚ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਜਿਹੜਾ ਮੈਂ ਸਬੂਤਾਂ ਦੇ ਆਧਾਰ ਤੇ ਤੁਹਾਨੂੰ ਵੀਡੀਓ ਦਿਖਾਊਂਗਾ ਕਿ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਉਣੰਜਾ ਦਿਨ ਹੋ ਜਾਣੇ ਔਰ ਜਿੰਦਾ ਕਿਵੇਂ ਨੇ। ਉਹਦੇ ਪਿਛਲਾ ਰਾਜ ਸੁਣੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਡੱਲੇਵਾਲ ਸਾਹਿਬ ਨੂੰ ਅਕਸਰ ਇਹੀ ਸੁਣਿਆ ਹੋਣਾ ਕਿ ਡੱਲੇਵਾਲ ਦੀ ਸਥਿਤੀ ਖਰਾਬ ਹੋ ਗਈ ਹੈ, ਉਹਨਾਂ ਦੀ ਸਿਹਤ ਆ ਜਿਹੜੀ ਉਹ ਹੱਡੀਆਂ ਦਾ ਮੁੱਠ ਬਣ ਗਏ ਨੇ। ਯਾਨੀ ਬਹੁਤ ਵੱਡੇ ਵੱਡੇ ਮੀਡੀਆ ਨੇ ਬਹੁਤ ਵੱਡੇ ਵੱਡੇ ਯਾਨੀ ਇੱਕ ਗੱਪ ਸਿੱਟੇ, ਔਰ ਜਿਹੜਾ ਇਹ ਸੱਚ ਹੈ, ਯਕੀਨ ਮੰਨਿਓ, ਜਿਹੜਾ ਇਹ ਸੱਚ ਹੈ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਕਿਉਂਕਿ ਡੱਲੇਵਾਲ ਸਾਹਿਬ ਨੂੰ ਲੈ ਕੇ ਪੂਰੇ ਪੰਜਾਬ ਨਹੀਂ ਬਲਕਿ ਮੁਲਕ ਭਰ ਦੇ ਲੋਕ ਚਿੰਤਤ ਸੀ। ਪਰ ਜਦੋਂ ਆਫ ਕੈਮਰਾ ਕੁਝ ਹੋਰ ਹੁੰਦਾ ਤੇ ਕੈਮਰੇ ਦੇ ਸਾਹਮਣੇ ਉਹਨਾਂ ਨੂੰ ਕੁਝ ਹੋਰ ਛਵੀ ਬਣਾ ਕੇ ਪੇਸ਼ ਕੀਤੀ ਜਾਂਦੀ ਹੈ। ਜਦੋਂ ਡੱਲੇਵਾਲ ਸਾਹਿਬ ਦੇ ਕੋਲ ਕੈਮਰਾ ਪਹੁੰਚਦਾ ਤਾਂ ਉਹ ਥੋੜਾ ਜਿਹਾ ਨਰਵਸ ਤਰੀਕੇ ਦੇ ਨਾਲ ਇੱਕ ਐਸਾ ਯਾਨੀ ਇੱਕ ਡਰਾਮਾ ਕਰਦੇ ਨੇ, ਬਹੁਤ ਜਿਹੜਾ ਕਿ ਪੰਜਾਬ ਦੇ ਲੋਕਾਂ ਦਾ ਉਹ ਜਿਹੜਾ ਦਿਲ ਸੀ ਉਹਨੂੰ ਝੰਜੋੜ ਕੇ ਰੱਖ ਦਿੱਤਾ ਕਿ ਅਸੀਂ ਤੁਹਾਡੇ ਨਾਲ ਖੜੇ। ਬਹੁਤ ਸਾਰੇ ਕਿਸਾਨ ਆਗੂ, ਬਹੁਤ ਸਾਰੇ ਡਾਕਟਰ ਯਾਨੀ ਉਹਦੇ ਉੱਤੇ ਚੱਤੋ ਪੈਰ ਲਾਏ ਜਾਂਦੇ ਨੇ, ਪਰ ਪਿਛਲਾ ਜਿਹੜਾ ਸੱਚ ਸੀ ਪਰਦੇ ਦੇ ਪਿਛਲਾ, ਉਹ ਦਰਅਸਲ ਕਿਸੇ ਮੀਡੀਆ ਨੇ ਨਹੀਂ ਦਿਖਾਇਆ, ਕਿਉਂਕਿ ਜਿਹੜੀ ਕਿ ਆਗਿਆ ਡੱਲੇਵਾਲ ਦੇ ਕੋਲ ਜਾਣ ਦੀ ਕਿਸੇ ਨੂੰ ਨਹੀਂ ਹੈ। ਜਿਹੜਾ ਮੀਡੀਆ ਉਹਦੀ ਖਬਰ ਦਿਖਾਉਂਦਾ, ਜ਼ੀਰੋ ਗਰਾਊਂਡ ਤੋਂ ਉਹਨਾਂ ਦੇ ਨਾਲ ਗੱਲਬਾਤ ਕਰਦਾ, ਉਹ ਦਰਅਸਲ ਮੀਡੀਆ ਉਹਨਾਂ ਦਾ ਹੀ ਹੁੰਦਾ। ਤਾਂ ਪਰ ਮੈਂ ਤੁਹਾਨੂੰ ਅੱਜ ਜਿਹੜਾ ਕਿ ਇੱਕ ਵੀਡੀਓ ਹੈ, ਇਹ ਪੂਰੀ ਗੱਲ ਨੂੰ ਸਾਫ਼ ਕਰ ਦੂਗਾ ਕਿ ਜਿਹੜਾ ਡੱਲੇਵਾਲ ਹੈ ਉਹ ਉਣੰਜਾ ਦਿਨਾਂ ਤੱਕ ਜਿੰਦਾ ਕਿਵੇਂ ਰਹਿ ਸਕਦਾ। ਤੁਸੀਂ ਆਪ ਸਮਝੋ, ਕੋਈ ਸ਼ਖਸ ਹੈ ਪਾਣੀ ਤੱਕ ਦੀ ਬੂੰਦ ਨਹੀਂ ਪੀਂਦਾ ਔਰ ਦੂਜੇ ਪਾਸੇ ਉਹਨੂੰ ਖਾਣਾ ਪਾਣੀ ਉਹਦਾ ਬੰਦ ਹੈ, ਤਾਂ ਉਹ ਉਣੰਜਾ ਦਿਨਾਂ ਤੱਕ ਸਹੀ ਸਲਾਮਤ। ਤੁਸੀਂ ਅਕਸਰ ਸੁਣਿਆ ਹੋਣਾ ਜਦੋਂ ਕਹਿੰਦੇ ਨੇ ਕਿਸਾਨ ਕਿ ਡੱਲੇਵਾਲ ਸਾਹਿਬ ਚੜ੍ਹਦੀ ਕਲਾ 'ਚ ਆ ਤੇ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ। ਤਾਂ ਹੁਣ ਵੇਖਣ ਵਾਲੀ ਗੱਲ ਤਾਂ ਇਹ ਹੈ ਵੀ ਜਿਹੜਾ ਡੱਲੇਵਾਲ ਸਾਹਿਬ ਦਾ ਪਰਦੇ ਪਿਛਲਾ ਸੱਚ ਤੁਸੀਂ ਸੁਣੋਗੇ ਤੇ ਹੈਰਾਨ ਰਹਿ ਜਾਓਗੇ। ਤੇ ਮੈਂ ਤੁਹਾਨੂੰ ਅਪੀਲ ਕਰਦਾ, ਪੂਰੀ ਵੀਡੀਓ ਸੁਣ ਕੇ ਉਸ ਤੋਂ ਬਾਅਦ ਤੁਸੀਂ ਸ਼ੇਅਰ ਵੀ ਕਰਨੀ ਹੋਊਗੀ, ਤਾਂ ਕਿ ਆਪਣੇ ਹਰ ਪੰਜਾਬ ਦੇ ਲੋਕਾਂ ਨੂੰ ਬੱਚੇ ਬੱਚੇ ਤੱਕ ਇਹ ਗੱਲ ਪਹੁੰਚਾਉਣੀ ਆ ਕਿ ਜਿਹੜਾ ਇਹ ਡੱਲੇਵਾਲ ਸਾਹਿਬ ਦਾ ਡਰਾਮਾ ਜਾਂ ਫਿਰ ਬਹੁਤ ਵੱਡੀ ਇੱਕ ਸਾਜ਼ਿਸ਼ ਘੜੀ ਗਈ ਹੈ, ਇਹਨੂੰ ਪੂਰੀ ਦੁਨੀਆ ਤੱਕ ਦੇਖਿਆ ਜਾਵੇ, ਤਾਂ ਕਿ ਅੱਗੇ ਤੋਂ ਐਸਾ ਯਾਨੀ ਕੂੜ ਪ੍ਰਚਾਰ ਜਾਂ ਕਿਸੇ ਨੂੰ ਐਸਾ ਦਿਖਾਵਾ ਨਾ ਕੋਈ ਕਰ ਸਕੇ। ਤਾਂ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਉਹ ਸੱਚ, ਤੇ ਚੰਗੀ ਤਰ੍ਹਾਂ ਮੇਰਾ ਵੀਰ ਦੇਖ ਕੇ, ਇਹ ਬੰਦਾ ਉਹ ਹੈ ਜਿਹੜਾ ਕਿ ਤੁਹਾਨੂੰ ਅਕਸਰ ਤੁਸੀਂ ਸੁਣਦੇ ਹੋ, ਤਾਂ ਇਹਨਾਂ ਦੇ ਮੂੰਹੋਂ ਤੁਹਾਨੂੰ ਸੁਣਾਉਂਗਾ। ਉਸ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਨੌਰੀ ਬਾਰਡਰ ਤੇ Jagjit Singh Dallewal ਨੂੰ ਅੱਜ ਪੂਰੇ ਉਣੰਜਾ ਦਿਨ ਹੋ ਗਏ ਨੇ, ਮਰਨ ਵਰਤ ਜਾਰੀ ਹੈਗਾ। ਬਹੁਤ ਵੱਡੇ ਵੱਡੇ ਮੀਡੀਆ ਵਾਲੇ, ਚੈਨਲਾਂ ਵਾਲੇ ਜੋ ਵਧਾ ਚੜਾ ਕੇ ਗੱਲਬਾਤ ਕਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਅੱਜ ਸਿੱਧੇ ਜਿਹੇ ਸਵਾਲ ਕਰਨੇ ਨੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਖਾਸ ਕਰਕੇ ਮੈਂ ਇਹਨੂੰ ਦਲਾਲ ਕਹਿਣਾ, ਦਲਾਲ ਤਾਂ ਕਹਿਣਾ ਕਿ ਉਹ ਕਿਹੜੀ ਸਾਇੰਸ ਹੈ, ਉਹ ਕਿਹੜਾ ਰੱਬ ਹੈ ਤੁਹਾਡਾ, ਔਰ ਉਹ ਕਿਹੜੇ ਡਾਕਟਰ ਨੇ ਜਿਹੜੇ ਉਣੰਜਾ ਦਿਨ ਲਗਾਤਾਰ ਬੰਦੇ ਨੂੰ ਬਿਨਾਂ ਕੁਝ ਖਾਧੇ ਪੀਤੇ ਜਿੰਦਾ ਰੱਖ ਰਹੇ ਨੇ। ਬਹੁਤ ਵੱਡਾ ਸਵਾਲੀਆ ਚਿੰਨ੍ਹ ਡਾਕਟਰ ਤਾਂ ਵੀ ਲੱਗਦਾ ਹੈ, ਵੱਡੇ ਵੱਡੇ ਹਸਪੀਟਲਾਂ ਤੇ ਵੀ ਲੱਗੂਗਾ। ਹੁਣ ਮੈਂ ਦੱਸਣ ਲੱਗਾ ਜਿਹੜੀ ਗੱਲ ਹੈ, ਮਤਲਬ ਆਫ ਕੈਮਰਾ ਸਭ ਕੁਝ ਖਾਧਾ ਜਾ ਰਿਹਾ ਹੈ। ਛੱਤੀ ਪ੍ਰਕਾਰ ਦੇ ਪਦਾਰਥ, ਮੈਂ ਪਹਿਲਾਂ ਵੀ ਕਿਹਾ ਸੀ, ਛਕੇ ਜਾ।
ਇਹ Jagjit Singh Dallewal ਨਾ ਜਿਹੜੇ, ਦਰਅਸਲ ਇਹ ਗਿਆਨੀ ਬੂਟਾ ਸਿੰਘ ਜਿਹੜੀ ਗੱਲ ਕਹਿ ਰਿਹਾ, ਮੈਂ ਇਸ ਨੂੰ ਸਿਰੇ ਤੋਂ ਨਕਾਰਦਾ। ਕਿਉਂ? ਕਿਉਂਕਿ ਗਿਆਨੀ ਬੂਟਾ ਸਿੰਘ ਅਕਸਰ ਤੁਸੀਂ ਦੇਖਿਆ ਹੋਣਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, Jagjit Singh Dallewal ਦੇ ਖਿਲਾਫ, ਹੋਰ ਸਾਰੇ ਜਿਹੜੇ ਬਹੁਤ ਸਾਰੇ ਯਾਨੀ ਸਾਡੇ ਸਿੱਖ ਚਿਹਰੇ ਨੇ, ਜਿਵੇਂ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੱਕ ਨੂੰ ਨਹੀਂ ਬਖਸ਼ਿਆ। ਇਹ ਕੌਣ ਹੈ? ਇਹ ਗਿਆਨੀ ਬੂਟਾ ਸਿੰਘ ਹੈ। ਔਰ ਇਹਦੀ ਵੀਡੀਓ ਇੰਨੀ ਵਾਇਰਲ ਹੋ ਰਹੀ ਤੇ ਮੈਂ ਸੋਚਿਆ ਕਿ ਸਾਡੇ ਕਿਸਾਨ ਭਰਾ ਨੇ, ਜਿੰਨਾ ਪੰਜਾਬ ਆ ਸਾਡਾ, ਉਹਨਾਂ ਦੇ ਸਾਹਮਣੇ ਸੱਚ ਧਰਨਾ ਜ਼ਰੂਰੀ ਹੈ। ਕਿਉਂ? ਕਿਉਂਕਿ ਇਹ ਕਹਿੰਦਾਗਾ ਕਿ ਡੱਲੇਵਾਲ ਸਾਹਿਬ ਨੂੰ ਛੱਤੀ ਪ੍ਰਕਾਰ ਦੇ ਭੋਜਨ ਖਵਾਏ ਜਾਂਦੇ ਨੇ, ਉਹ ਆਫ ਕੈਮਰਾ ਕੁਝ ਹੋਰ ਹੁੰਦਾ, ਤੇ ਜਿਹੜੀ ਉਹਨਾਂ ਦੀ ਮੀਡੀਆ, ਉਹ ਦਲਾਲ ਮੀਡੀਆ, ਇਹ ਕਿਸਾਨਾਂ ਨੂੰ ਵੀ ਦਲਾਲ ਕਹਿ ਰਿਹਾ, ਤੁਹਾਡੇ ਸਾਹਮਣੇ ਆ। ਪਰ ਮੈਂ ਹੁਣ ਵੀ ਪੁੱਛਣਾ ਚਾਹੁੰਦਾ ਇਸ ਬੰਦੇ ਨੂੰ ਕਿ ਦੇਖੋ, ਜਿਹੜੇ ਬੰਦੇ ਨੂੰ ਆਸ਼ੰਕਾ, ਤਾਂ ਤੁਸੀਂ ਇਹ ਦੇਖੋ ਜਿਹੜੇ ਡਾਕਟਰ ਨੇ ਉਹ ਵੀ ਸਰਕਾਰੀ ਬਿਠਾਏ ਹੋਏ ਨੇ, ਤਾਂ ਕਿ ਸਰਕਾਰ ਵੀ ਤੁਹਾਡੇ ਤੋਂ ਜ਼ਿਆਦਾ ਸਿਆਣੀ ਹੈ ਕਿ ਡੱਲੇਵਾਲ ਸਾਹਿਬ ਨੂੰ ਲੈ ਕੇ ਸਾਡੇ ਨਾਲ ਕੋਈ ਛਲ ਕਪਟ ਤਾਂ ਨਹੀਂ ਖੇਡਿਆ ਜਾ ਰਿਹਾ, ਕੋਈ ਛਲ ਤਾਂ ਨਹੀਂ ਕਰ ਰਹੇ, ਜਾਂ ਕੋਈ ਸਾਡੇ ਨਾਲ ਕੋਈ ਮਜ਼ਾਕ ਤਾਂ ਨਹੀਂ ਚੱਲ ਰਿਹਾ। ਸਰਕਾਰ ਤੁਹਾਡੇ ਨਾਲੋਂ ਜ਼ਿਆਦਾ ਤੇਜ਼ ਆ ਗਿਆਨੀ ਬੂਟਾ ਸਿੰਘ ਜੀ। ਇਸ ਕਰਕੇ ਇਹਨਾਂ ਗੱਲਾਂ ਤੇ ਸਵਾਲ ਚੱਕਣੇ ਬੇਹੁਦਾ ਨੇ। ਇੱਕ ਆਪਣਾ ਚੈਨਲ ਚਲਾਉਣ ਦੇ ਲਈ ਕਹਿ ਲਓ ਜਾਂ ਕਿਵੇਂ ਮਰਜ਼ੀ ਵੀ ਕਹਿ ਲਓ, ਪਰ ਜਿਹੜੀ ਅਸਲੀਅਤ ਹੈ ਉਹ ਤਾਂ ਇਹੀ ਹੈ ਕਿ ਵਾਕਈ ਜਿਹੜੇ ਡੱਲੇਵਾਲ ਸਾਹਿਬ ਨੇ ਉਹ ਹੱਡੀਆਂ ਦਾ ਮੁੱਠ ਬਣ ਚੁੱਕੇ ਨੇ, ਇਹ ਸਾਰੀ ਦੁਨੀਆ ਜਾਣਦੀ ਹੈ। ਪਰ ਹੁਣ ਤੁਸੀਂ ਗੱਲ ਸਮਝੋ, ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਵੀ ਜਿਵੇਂ ਪੰਜਾਹ ਪਰਸੈਂਟ ਲੋਕ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਨੇ। ਚਾਹੇ ਕੋਈ ਅੰਮ੍ਰਿਤਪਾਲ ਦਾ ਮੁੱਦਾ, ਚਾਹੇ ਕੋਈ ਬੰਦੀ ਸਿੰਘਾਂ ਦਾ ਮੁੱਦਾ, ਚਾਹੇ ਕੋਈ ਜੋ ਮਰਜ਼ੀ ਮੁੱਦਾ, ਤਾਂ ਉਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਕੇ ਵੇਖੋ ਤੁਹਾਨੂੰ ਕਿਹੜਾ ਮੁੱਦਾ ਲੱਗਦਾ ਕਿ ਸਾਨੂੰ ਦੁਨੀਆ ਸਪੋਰਟ ਕਰੂਗੀ। ਦਰਅਸਲ ਇਹੋ ਜਿਹੇ ਲੋਕ ਨੇ, ਜੋ ਮਰਜ਼ੀ ਏਜੰਡਾ ਚਲਾ ਕੇ ਦੇਖੋ ਤੁਸੀਂ ਸਰਕਾਰਾਂ ਦੇ ਖਿਲਾਫ, ਤੁਹਾਡੇ ਖਿਲਾਫ ਕੋਈ ਨਾ ਕੋਈ ਸਾਡੇ ਹੀ ਪੰਜਾਬ ਦੇ ਵਿੱਚੋਂ ਚਿਹਰੇ ਵੀ ਉਹ ਉੱਠਣਗੇ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ ਵੀ ਅਸੀਂ ਸਿੱਖ ਚਿਹਰੇ ਆ, ਅਸੀਂ ਪੰਜਾਬੀ ਆ, ਅਸੀਂ ਸਿੱਖ ਆ। ਤਾਂ ਦੇਖੋ, ਮੈਂ ਅਪੀਲ ਕਰਦਾ ਕਿ ਜਿਵੇਂ ਡੱਲੇਵਾਲ ਸਾਹਿਬ ਨੂੰ ਲੈ ਕੇ ਸੱਚ ਦਾ ਇਹ ਹੈ ਕਿ ਹੱਡੀਆਂ ਦੀ ਮੁੱਠ ਬਣ ਚੁੱਕੇ ਨੇ, ਉਹਨਾਂ ਦੀ ਸਥਿਤੀ ਬੜੀ ਨਾਜ਼ੁਕ ਹੈ। ਐਵੇਂ ਨਹੀਂ ਬੰਦੇ ਦਾ ਮੂੰਹ ਕਿੱਡਾ ਸ਼ੇਰ ਵਰਗਾ ਸੀ ਤੇ ਅੱਜ ਬਿਲਕੁਲ ਇੱਕ ਜਿਵੇਂ ਕਹਿ ਸਕਦੇ ਆ ਸੁੰਗੜ ਕੇ ਬਹੁਤ ਜ਼ਿਆਦਾ ਯਾਨੀ ਕਿ ਨਰਵਸ ਜਿਹਾ ਚਿਹਰਾ ਲੱਗਦਾ ਦੇਖਣ ਨੂੰ, ਬਹੁਤ ਹੀ ਯਾਨੀ ਕਮਜ਼ੋਰ ਸਥਿਤੀ ਦੇ ਵਿੱਚ ਡੱਲੇਵਾਲ ਸਾਹਿਬ ਨੇ। ਪਰ ਜਿੰਨੇ ਲੋਕ ਇਹਨਾਂ ਤੇ ਸਵਾਲ ਚੱਕਦੇ ਨੇ, ਦਰਅਸਲ ਦੇਖੋ ਰੱਬ ਨੂੰ ਜਾਨ ਸਭ ਨੇ ਦੇਣੀ ਹੈ, ਪਰ ਜਿਹੜੇ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਚੱਲਦਾ ਜ਼ਿਹਨ ਦੇ ਵਿੱਚ ਕਿ ਇਹ ਧਰਨਾ ਕਿਸਾਨਾਂ ਦਾ ਆਪਣਾ ਜ਼ਮੀਨਾਂ ਨੂੰ ਲੈ ਕੇ ਲੱਗਿਆ, ਇਹ ਮਜ਼ਦੂਰਾਂ ਲਈ ਨਹੀਂ ਹੈਗਾ, ਨਾ ਇਹ ਵਪਾਰੀਆਂ ਲਈ ਆ। ਪਰ ਸਮਝਣ ਦੀ ਲੋੜ ਹੈ। ਅਕਸਰ ਤੁਸੀਂ ਦੇਖਿਆ ਹੋਣਾ ਕਿ ਜੇ ਜ਼ਮੀਨ ਹੈ, ਧਰਤੀ ਹੈ, ਤਾਂ ਇੱਥੇ ਫਸਲਾਂ ਹੁੰਦੀਆਂ ਨੇ ਤੇ ਉਹਨਾਂ ਫਸਲਾਂ ਨੂੰ ਖਾਂਦੇ ਤਾਂ ਸਾਰੇ ਹੀ ਆ। ਤਾਂ ਮੈਂ ਵੀ ਇਹ ਕਹਿਣਾ ਚਾਹੂੰਗਾ ਕਿਸਾਨਾਂ ਨੂੰ ਵੀ ਇੱਕ ਮੈਂ ਆਪਣੇ ਵੱਲੋਂ ਅਪੀਲ ਕਰਨਾ ਚਾਹੂੰਗਾ, ਜਿਵੇਂ ਕਿ ਵੱਡੇ ਪੱਧਰ ਤੇ ਬੂਟੇ ਗਿਆਨੀ ਸਿੰਘ ਨੇ ਇਹ ਗੱਲ ਹਰ ਵਾਰ ਕਹੀ ਹੈ, ਪਰ ਮੈਨੂੰ ਉਹਦੀ ਇੱਕ ਗੱਲ ਚੰਗੀ ਵੀ ਲੱਗੀ ਹੈ। ਕਿਹੜੀ ਗੱਲ ਹੈ? ਕਿਉਂਕਿ ਚੰਗੀ ਗੱਲ ਦੇ ਨਾਲ ਤਾਂ ਖੜਨਾ ਹੀ ਪੈਂਦਾ। ਕਿਸਾਨਾਂ ਨੂੰ ਅਪੀਲ ਹੈ, ਜਿਵੇਂ ਕਿ ਤੁਸੀਂ ਨਾਅਰਾ ਲਾ ਕੇ ਚੱਲਦੇ ਹੋ ਕਿ ਮਜ਼ਦੂਰ ਕਿਸਾਨ ਏਕਤਾ, ਦੇਖੋ ਕੱਲੇ ਨਾਅਰੇ ਨਾਲ ਨਹੀਂ, ਵੱਡੇ ਪੱਧਰ ਤੇ ਮਜ਼ਦੂਰਾਂ ਨੂੰ ਵੀ ਉਹਨਾਂ ਦੇ ਹੱਕ ਦਿਵਾਉਣੇ ਤੁਹਾਡਾ ਕੰਮ ਹੈ, ਕਿਉਂਕਿ ਜੇਕਰ ਮਜ਼ਦੂਰ ਖੜੇ ਨੇ ਤਾਂ ਉਸ ਧਰਨੇ ਦੇ ਵਿੱਚ ਵੱਡੇ ਪੱਧਰ ਤੇ ਇਕੱਠ ਹੋਣਾ ਸ਼ੁਰੂ ਹੋਇਆ, ਕਿਉਂਕਿ ਮਜ਼ਦੂਰ ਆ ਜਿਹੜੇ ਉਹ ਅੱਸੀ ਪਰਸੈਂਟ ਆਬਾਦੀ ਦੇ ਵਿੱਚ ਜਾਣੇ ਜਾਂਦੇ ਨੇ। ਪੂਰੇ ਦੇਸ਼ ਭਰ ਦੀ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਸੰਖਿਆ ਮਜ਼ਦੂਰਾਂ ਦੀ ਪਾਈ ਜਾਂਦੀ ਆ। ਤਾਂ ਮਜ਼ਦੂਰਾਂ ਨੂੰ ਮੇਰਾ ਵੀਰ ਨਾਲ ਲੈ ਕੇ ਜ਼ਰੂਰ ਚੱਲਿਓ, ਉਹਨਾਂ ਦੇ ਨਾਲ ਜਿਹੜੀ ਦਿਹਾੜੀ ਨੂੰ ਲੈ ਕੇ ਗੱਲ ਆ ਉਸ ਨੂੰ ਵੀ ਆਪਣੀ ਤਰਫ ਤੋਂ ਯਾਨੀ ਵਧਾਉਣ ਦੀ ਗੱਲ ਕਰੋ। ਜੇਕਰ ਤੁਸੀਂ ਵਧਾਓਗੇ ਤਾਂ ਪੂਰੇ ਕੇਂਦਰ ਵਿੱਚ ਗੱਲ ਜਾਊਗੀ। ਤਾਂ ਠੀਕ ਆ ਪੰਜਾਬੀਓ, ਜਿਹੜੀ ਅਪਡੇਟ ਸੀ ਇਹ ਜ਼ਰੂਰੀ ਸੀ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨ-